ਅ ਕੱਲ तकरीबन 11:30 ਵਜੇ ਸਾਨੂੰ ਮਾਰਨਿੰਗ ਇੱਕ ਰੁਕਾ ਪੀਜੀਏ ਚੰਡੀਗੜ੍ਹ ਤੋਂ ਰিসিਵ ਹੋਇਆ ਕਿ ਸੁਖਪਾਲ ਸਿੰਘ ਉਰਫ ਕਾਲੂ ਪੁੱਤਰ ਬਲਵੀਰ ਸਿੰਘ ਵਾਸੀ ਡੋਲਾ ਜ਼ਖਮੀ ਹਾਲਤ ਵਿੱਚ ਪੀਜੀਏ ਚੰਡੀਗੜ੍ਹ ਵਿੱਚ ਦਾਖਲ ਕੀਤਾ ਗਿਆ ਹੈ ਅ ਜਿਸ ਦੇ ਬਾਅਦ ਅਸੀਂ ਆਪਣਾ ਤਫਤੀਸ਼ੀ ਅਫਸਰ ਮੌਕਾ ਪਰ ਉੱਥੇ ਉਸ ਦੇ ਬਿਆਨ ਲੈਣ ਲਈ ਭੇਜਿਆ ਸੀ ਜੋ ਅਨਫਿਟ ਹੋਣ ਕਾਰਨ ਉਸ ਦੀ ਮਾਤਾ ਸ਼ਿੰਦਰਪਾਲ ਨੇ ਆਪਣੇ ਬਿਆਨਾਂ ਵਿੱਚ ਲਿਖਵਾਇਆ ਕਿ ਕੱਲ ਅ ਕਰੀਬ 10 ਵਜੇ ਰਾਤ ਤਿੰਨ ਲੜਕੇ ਅਮਨਪ੍ਰੀਤ ਸਿੰਘ ਵਿੱਕੀ ਹਰਮਨਜੋਤ ਸਿੰਘ ਸਿੰਘਾ ਅਤੇ ਇੰਦਰਜੀਤ ਸਾਡੇ ਮੁੰਡੇ ਸੁਖਵਾਲ ਸਿੰਘ ਨੂੰ ਜਬਰੀ ਘਰੋਂ ਲਿਜਾ ਕੇ ਉਸ ਦੀ ਬਾਹਰ ਕੁੱਟਮਾਰ ਕੀਤੀ ਸੀ ਤੇ ਜਿਸ ਦੇ ਸਬੰਧ ਵਿੱਚ ਆਪਾਂ ਮੁਕਦਮਾ ਨੰਬਰ 39 ਅਧੀਨ ਧਾਰਾ 307 458 365 323 506 34 ਆਈਪੀਸੀ ਦਰਜ ਰਜਿਸਟਰ ਕਰ ਦਿੱਤਾ ਜੋ ਹੁਣ ਮਾਰਨਿੰਗ ਸਾਨੂੰ ਇਨਫੀਮੇਸ਼ਨ ਮਿਲੀ ਹੈ ਕਿ حال ਤੇ ਗੰਭੀਰ ਹੋਣ ਕਰਨ ਮਜਰੂਬ ਸੁਖਪਾਲ ਸਿੰਘ ਦੀ ਮੌਤ ਹੋ ਚੁੱਕੀ ਹੈ ਜੋ ਸਾਡੀ ਪੋਸਟਮਾਰਟਮ ਦੀ ਪ੍ਰोसीडिंग ਆ ਉਹ ਚੱਲ ਰਹੀ ਆ ਜੋ ਵੀ ਪੋਸਟਮਾਰਟਮ ਤੋਂ ਬਾਅਦ 302 ਰੈਲੇਵੈਂਟ ਜੋ ਸੈਕਸ਼ਨ ਆ 302 ਆਈਪੀਸੀ ਦਾ ਉਹਦਾ ਵਾਅਦਾ ਕੀਤਾ ਜਾਊਗਾ ਦੋਸ਼ੀਆਂ ਤਿੰਨੋਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਫਤਾਰ ਕੀਤਾ ਜਾਊਗਾ ਇੱਕ ਕਣਪਛਤਾ ਉਹਨੂੰ ਵੀ ਆਇਡੈਂਟੀਫਾਈ ਕਰਕੇ ਜਲਦੀ ਤੋਂ ਜਲਦੀ ਗ੍ਰਫਤਾਰ ਕੀਤਾ ਜਾਊਗਾ